ਆਹ ਦੇਖਿਓ ਕਿਰਾ ਕੜੇ ਹੀ ਕੜੇ। ਉਹ ਲੈਣਾ ਹੋਵੇ ਨਾ 3-4 ਲੱਖ ਤੋਂ ਘੱਟ ਨਹੀਂ ਮਿਲਣਾ, ਤੇ ਇੱਥੇ ਬਹੁਤ ਹਿਸਾਬ ਨਾਲ ਮਿਲ ਜਾਣਗੇ। ਭਾਵੇਂ ਆ ਬ੍ਰੈਸਲੇਟ ਚੱਕ ਲਓ। ਆਹ ਦੇਖੋ ਕਿੰਨੀ ਵੈਰਾਈਟੀ ਪਈ ਆ ਸ਼ਾਨਦਾਰ, ਚੈਨੀਆਂ ਚੁੰਨੀਆਂ ਕੀ। ਆਹ ਤਾਂ ਯਾਰ ਆਹ ਬਾਹਲੇ ਸੋਹਣੇ ਆ ਯਾਰ, ਲੈ ਹੈ।
ਨਹੀਂ ਨਹੀਂ,
ਆਹ ਤਾਂ ਜਿਵੇਂ ਉਹਨਾਂ ਉਧਰ ਸਾਊਥ ਵਾਲੇ ਪਾਸੇ ਪਾਉਂਦੇ ਵੱਡੇ ਵੱਡੇ। ਆਹ ਲੈ ਭਾਵੇਂ ਆਹ ਪਾ ਲਓ, ਲੈ ਇਹ ਵੀ ਪਾਉਂਦੇ ਆ ਲੋਕ ਸਾਊਥ ਵਾਲੇ ਪਾਸੇ। ਤੇ ਆਹ ਚੈਨਾ ਕਮਾਲ ਹੀ ਤੇ ਹੈ ਕਿੱਥੇ ਐ, ਮੈਂ ਇਹ ਸਾਰੀ ਵੈਰਾਈਟੀ ਕਿੱਥੇ ਮਿਲਣੀ ਆ ਤੁਹਾਨੂੰ? ਅਨਮੋਲ ਜਿਊਲਰ ਲੁਧਿਆਣੇ ਵਾਲਿਆਂ ਕੋਲੇ। ਇਹ ਤੁਹਾਨੂੰ ਮੈਂ ਦੱਸ ਦਿਆਂ, ਲੁਧਿਆਣੇ ਦੇ ਵਿੱਚ ਸਮਿਟਰੀ ਰੋਡ, ਫੁਹਾਰਾ ਚੌਂਕ, ਘੁਬਾਰ ਮੰਡੀ ਦੇ ਕੋਲੇ ਪੈਟਰੋਲ ਪੰਪ ਦੇ ਸਾਹਮਣੇ ਦੁਕਾਨ ਆ। ਬਾਈ ਮਨੀਸ਼ ਆਪਣੇ ਨਾਲ। ਵੀਰੇ ਸਤਿ ਸ੍ਰੀ ਅਕਾਲ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਵੀਰੇ।
ਚੜ੍ਹਦੀ ਕਲਾ ਵੀਰੇ, ਕਿਵੇਂ ਹੋ?
ਵਧੀਆ, ਚੜ੍ਹਦੀ ਕਲਾ ਜੀ। ਹਾਂਜੀ ਵੀਰੇ, ਬਹੁਤ ਵਧੀਆ ਵੀਰੇ, ਤੁਸੀਂ ਸੁਣਾਓ?
ਤੇ ਸਿੱਧਾ ਆਉਣ ਜਹਾਜ਼ ਉਤਰਨ ਸਾਰ ਇੱਥੇ ਪਹੁੰਚ ਚੁੱਕੇ ਆ ਲੁਧਿਆਣੇ ਦੇ ਵਿੱਚ। ਮੈਂ ਕਿਹਾ ਵੀ ਦੇਖ ਕੇ ਆਈਏ, ਆਉਣ ਸਾਰ ਹੀ ਤਾਂ ਖਜ਼ਾਨੇ ਦੇ ਦਰਸ਼ਨ ਕਰੀਏ।
ਬਿਲਕੁਲ ਬਿਲਕੁਲ ਵੀਰੇ, ਮੋਸਟ Welcome ਆ ਦੁਬਾਰਾ।
ਕਿਵੇਂ ਹੋ? ਧੰਨਵਾਦ ਜੀ। ਤੇ ਆਹ ਦਿਖਾਓ ਕੀ ਆ
ਤੇ ਹਾਂਜੀ ਵੀਰੇ, ਇਹ ਰੱਸਾ ਚੈਨ ਹੈ ਜਿਹੜਾ ਤੁਸੀਂ ਹੁਣ ਦਿਖਾ ਰਹੇ ਸੀਗੇ।
ਰਸਾ ਜੀ, ਇਹ ਕਿੰਨੇ ਕੁ ਦੀ ਆ ਭਲਾ?
ਇਹ ਵੀਰੇ ਹੁਣ ਜਿਵੇਂ ਗੋਲਡ ਦਾ ਰੇਟ 90,000 ਰੁਪਏ ਨੂੰ ਲੱਗ ਗਿਆ, ਤੇ ਜਿਵੇਂ 4 ਤੋਲੇ ਦੀ ਚੈਨ ਇਹ 3.5 ਲੱਖ ਦੀ ਬਣਦੀ ਹੈ ਪਿਓਰ ਗੋਲਡ 'ਚ, ਤੇ ਆਪਾਂ 1 ਗ੍ਰਾਮ ਗੋਲਡ 'ਚ ਤਿਆਰ ਕੀਤੀ ਹੈ, 9500 ਰੁਪਏ ਦੀ ਹੈ।
ਹਾਂ ਹਾਂ, 9500 ਦੀ। ਉਹੀ ਸ਼ਰਤਾਂ 5 ਸਾਲ ਵਾਲੀਆਂ ਹੀ ਆ।
ਹਾਂਜੀ, 5 ਸਾਲ 'ਚ ਜਦੋਂ ਮਰਜ਼ੀ ਇਹਨੂੰ ਹਾਫ ਰੇਟ ਚੇਂਜ ਕਰ ਲਓ ਤੇ ਗਰੰਟੀ ਪੂਰੀ ਹੈ। ਤੇ ਉਸ ਤੋਂ ਬਾਅਦ ਇਹਦੇ ਵਿੱਚ ਜਿਹੜੇ ਬ੍ਰੈਸਲੇਟ ਲਿਆਂਦੇ ਨੇ, ਇਹ ਵੀ ਤੁਸੀਂ ਦੇਖੋ ਸਾਰੇ ਹੈਵੀ weight 4-4 5-5 ਤੋਲਿਆਂ ਦੇ ਹੀ ਨੇ।
ਹਾਂਜੀ। ਹੂੰ ਹੂੰ
ਇਹ ਵੀ 9500 10,000 ਦੀ ਰੇਂਜ 'ਚ ਹੀ ਹੈ। ਤੇ ਉਹੀ ਸਾਰੀ ਗੱਲ ਹੈ ਕਿ ਕੋਈ ਪੋਲਿਸ਼ ਨਹੀਂ ਹੈਗੀ, ਕੋਈ ਰੰਗ ਨਹੀਂ ਹੈਗਾ, 1 ਗ੍ਰਾਮ ਗੋਲਡ ਦੀ ਗਰੰਟੀ ਹੈ ਵੀਰੇ।
ਜੀ, ਹਾਂ ਹੂੰ। ਮਤਲਬ ਉੱਤੇ ਸੋਨਾ ਚੜਿਆ ਹੋਇਆ ਦਰਸ਼ਕੋ, 5 ਸਾਲਾਂ ਦੇ ਅੰਦਰ ਅੰਦਰ ਤੁਸੀਂ ਚਾਹੋ ਤਾਂ ਅੱਧਾ ਮੁੱਲ ਦੇ ਕੇ ਇਹਨੂੰ ਵਟਾ ਕੇ ਭਾਵੇਂ ਹੋਰ ਨਵਾਂ ਡਿਜ਼ਾਈਨ, ਆਹ ਡਿਜ਼ਾਈਨ ਨਹੀਂ ਚੰਗਾ ਲੱਗਿਆ ਫਿਰ ਭਾਵੇਂ ਆਹ ਲੈ ਜਾਓ, ਹਨਾ?
ਹਾਂ ਹਾਂਜੀ, ਜਿਵੇਂ ਜਿਵੇਂ ਵੀਰੇ ਗੋਲਡ ਦਾ ਰੇਟ ਵੱਧਦਾ ਜਾ ਰਿਹਾ ਨਾ, ਇਹਦੀ ਡਿਮਾਂਡ ਉਨੀ ਜ਼ਿਆਦਾ ਵੱਧਦੀ ਜਾ ਰਹੀ ਹੈ।
ਹਾਂ ਬਈ, ਘੱਟ ਪੈਸੇ ਦੇ ਵਿੱਚ ਫੈਸ਼ਨ ਸਾਰਾ।
ਹਾਂਜੀ
ਹੁਣ ਸੋਨੇ ਦੀ ਮੰਨ ਕੇ ਚਲੋ ਵੀ ਕਿਸੇ ਨੇ ਆਹ ਕੜਾ ਬਣਾ ਲਿਆ 3-4 ਲੱਖ ਦਾ, ਇਹਦਾ ਡਿਜ਼ਾਈਨ ਹੁਣ ਮਨ ਭਰ ਗਿਆ, ਅਗਲਾ ਕਹਿੰਦਾ ਹਰੇਕ ਵਾਰ ਇਹੀ ਚਾੜੀ ਫਿਰਦਾ ਤੂੰ, ਤੇ ਇਹ ਕਿੱਥੇ 10-12 ਹਜ਼ਾਰ ਦਾ ਲੈ ਜਾਓ, ਕਦੇ ਆਹ ਪਾਓ, ਕਦੇ ਆਹ ਪਾਓ, ਕਦੇ ਆਹ ਪਾਓ।
ਹਾਂਜੀ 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 ਹਾਂਜੀ। ਤੇ 10% ਬਣਵਾਈ ਵੀਰੇ ਮੰਨ ਲਈਏ ਜੇ ਆਪਾਂ, ਤੇ 3-4 ਲੱਖ ਦੀ 40,000 ਬਣਵਾਈ ਪੈ ਜਾਂਦੀ ਹੈ, ਤੇ 12,000 ਰੁਪਏ ਦਾ ਟੋਟਲ ਹੈ, ਜਿਹਦੇ ਵਿੱਚ 8500 ਦਾ ਸੋਨਾ ਹੀ ਹੈ ਜੀ 1 ਗ੍ਰਾਮ।
ਹਾਂ ਹੂੰ
ਤੇ ਮੇਨ ਗੱਲ ਸੇਫਟੀ ਪਰਪਸ ਲਈ ਵੀ ਹੈ ਵੀਰੇ, ਕੱਲ੍ਹ ਨੂੰ ਰੱਬ ਨਾ ਕਰੇ ਕੋਈ ਡਿੱਗ ਗਿਆ ਜਾਂ ਕੋਈ ਖੋਹ ਵੀ ਹੁੰਦੀ ਹੈ, ਬੰਦਾ ਆਰਾਮ ਨਾਲ ਦੇ ਦਿੰਦਾ ਭਾਈ, 5-6 ਲੱਖ ਦਾ ਨੁਕਸਾਨ ਨਹੀਂ ਹੁੰਦਾ।
ਹਾਂ, ਜੇ ਕੋਈ ਲੁੱਟ ਖੋਹ ਹੁੰਦੀ ਆ ਨਾ, ਐਂ ਚੁੱਪ ਕਰਕੇ ਲਾਓ ਉਹਨੂੰ, ਐਂ ਕਰਕੇ ਫੜਾ ਲੈ ਆਪ ਪਾਤਾ, ਭਾਵੇਂ ਆਪਦੇ ਹੱਥ ਨਾਲ ਆਪ ਪਾ ਦਿਓ।
ਹਾਂਜੀ ਬਿਲਕੁਲ। ਤੇ ਇੱਕ ਕਈ ਵਾਰ ਨਾ ਲੋਕ ਕਮੈਂਟ ਕਰਦੇ ਹੁੰਦੇ, ਆਪਾਂ ਉਹਨਾਂ ਨਾਲ ਵੀ ਗੱਲ ਕਰਨੀ ਹੈ ਕਿ ਇਨਵੈਸਟਮੈਂਟ ਨਹੀਂ ਹੈ ਇਹ, ਤੇ ਮੈਂ ਇਹੀ ਕਹੂੰਗਾ ਇਹ ਬਿਲਕੁਲ ਇਨਵੈਸਟਮੈਂਟ ਨਹੀਂ, ਇਹ ਸ਼ੌਂਕ ਪੂਰੇ ਕਰਨ ਲਈ jewelry ਹੈ ਵੀਰੇ।
ਜੀ ਜੀ। ਹੂੰ ਹਾਂ
ਇਨਵੈਸਟਮੈਂਟ ਕਰਨੀ ਹੋਵੇ ਤਾਂ ਸਾਡੇ ਕੋਲ ਸੋਨੇ ਦੇ ਸਿੱਕੇ ਹੁੰਦੇ ਆ, ਜਿਹਦੇ ਕੋਈ ਬਣਵਾਈ ਨਹੀਂ ਹੁੰਦੀ, ਸਾਰੇ ਜੁਐਲਰਾਂ ਕੋਲ ਹੀ ਹੁੰਦੇ ਆ।
ਹਾਂ ਜੀ ਜੀ।
ਜੇ ਤੁਸੀਂ ਗੋਲਡ 'ਚ ਇਨਵੈਸਟ ਹੀ ਕਰਨਾ ਤੇ ਤੁਸੀਂ ਉਹ ਤੇ ਕਰੋ, ਤੇ ਕੋਈ ਮੇਕਿੰਗ ਚਾਰਜ ਨਹੀਂ, ਕੋਈ ਕਾਟ ਤਾਂ ਨਹੀਂ ਕੱਟੀ ਜਾਊਗੀ।
ਹਾਂ ਹਾਂ ਹਾਂ, ਉਹ ਤੇ ਇਹ ਤਾਂ ਯਾਰ ਡਿਜ਼ਾਈਨ ਆ, ਫੈਸ਼ਨ ਆ।
ਫੈਸ਼ਨ jewelry ਹੈ, ਜਿਵੇਂ ਆਪਾਂ ਕੱਪੜੇ ਪਾਉਂਦੇ ਆ, ਵਧੀਆ ਬੈਗ ਰੱਖਦੇ ਆ। ਹੁਣ ਜਿਹੜੇ ਸੋਨਾ ਪਾਉਂਦੇ ਨੇ ਵੀਰੇ, ਹੁਣ ਲੋਕ 10-10 ਤੋਲੇ ਵੀ ਸੋਨਾ ਪਾ ਕੇ ਆਰਾਮ ਨਾਲ, ਜਿਨ੍ਹਾਂ ਨੂੰ ਸ਼ੌਂਕ ਹੈ, ਉਹ ਲੋਕਰਾਂ 'ਚ ਸੰਭਾਲ ਕੇ ਆਹ jewelry ਪਾ ਰਹੇ ਨੇ। ਤੇ ਜਿਹੜੇ ਕਈ ਮੇਰੇ ਭੈਣ ਭਰਾ ਜਿਹੜੇ ਚਲੋ ਨਹੀਂ ਅਫੋਰਡ ਕਰ ਸਕਦੇ ਅੱਜ ਦੀ ਡੇਟ 'ਚ, ਆਪਾਂ ਕਹਿ ਦਿੰਦੇ ਹਾਂ, ਕਿਉਂਕਿ ਅਫੋਰਡ ਦੇ ਨਾਲ ਨਾਲ ਅਗਲਾ ਇਨਵੈਸਟ ਵੀ ਨਹੀਂ ਕਰਨਾ ਚਾਹੁੰਦਾ। ਅਫੋਰਡ ਵੀ ਕਰ ਸਕਦਾ, ਪਰ ਅਗਲਾ ਕਹਿੰਦਾ ਮੈਂ ਨਹੀਂ 10-15 ਲੱਖ ਰੁਪਏ ਲਾਣਾ।
ਇਹਦਾ ਯਾਰ ਇਹ ਆ ਵੀ ਮੰਨ ਕੇ ਚੱਲੋ ਕਿਸੇ ਸੋਨੇ ਤੇ ਨਹੀਂ ਇੰਨੇ ਕਿੰਨੇ ਕੁ ਡਿਜ਼ਾਈਨ ਲੈ ਲੂਗਾ ਬੰਦਾ ਯਾਰ।
ਹਾਂਜੀ, ਕਿੰਨੇ ਕੁ ਡਿਜ਼ਾਈਨ ਹੁਣ ਤੁਸੀਂ ਬਿਲਕੁਲ ਬਿਲਕੁਲ।
ਮੈਂ ਕਹਿੰਦਾ ਅਮੀਰ ਤੋਂ ਅਮੀਰ ਬੰਦਾ ਵੀ ਨਹੀਂ ਬਾਹਲੇ ਲੈ ਸਕਦਾ।
ਹੁਣ ਤੁਸੀਂ ਕੜੇ ਹੀ ਹੈ ਵੀਰੇ, ਹੁਣ ਤੁਸੀਂ ਕਦੇ ਆਪ ਲੈ ਲਿਆ, ਕਦੇ ਬੰਦਾ ਕਹਿੰਦਾ ਮੈਂ ਰੇਡੀਅਮ ਵਾਲਾ ਪਾਉਣਾ, ਕਦੇ ਮੈਂ ਨਾਮ ਵਾਲਾ ਪਾਉਣਾ।
ਹਾਂ
ਇਹਦੇ ਵਿੱਚ ਤੁਸੀਂ ਆਰਾਮ ਨਾਲ ਉਹਨੂੰ ਐਕਸਚੇਂਜ ਕਰਕੇ।
ਜੀ, ਬਹੁਤ।
ਹਾਂਜੀ, ਆਹ ਚੀਜ਼ਾਂ ਨੇ ਵੀਰੇ।
ਆਹ ਦੇਖੋ, ਜੇ ਕਿਸੇ ਨੂੰ ਹੁੰਦਾ ਨਾ ਵੀ ਯਾਰ ਪਤਲੇ ਜੇ ਨਰਮ ਹਨਾ, ਤੇ ਆਹ ਵੀ ਪਾ ਸਕਦੇ ਹੋ।
ਹਾਂਜੀ, ਇਹ ਡੇਲੀ ਵੇਅਰ ਜਿਵੇਂ ਜੇ ਕਿਸੇ ਨੂੰ ਜ਼ਿਆਦਾ ਨਾ ਲੱਗੇ ਵੀਰੇ।
ਲੈ ਕਿ ਦੱਸੋ ਯਾਰ, ਗੱਲ ਬਣੀ ਕਿ ਨਹੀਂ ਬਣੀ? ਲੈ ਆਹ ਦੇ ਟੌਰ ਐ ਐ ਕਰਕੇ ਲੈ,
ਉਸ ਤੋਂ ਬਾਅਦ ਵੀਰੇ ਆਪਣੇ ਪੰਜਾਬੀ, ਹਾਂ, ਬਹੁਤ ਸੋਹਣਾ ਇਹ ਚੀਜ਼ਾਂ ਨੇ, ਸੇਫਟੀ ਵੀ।
ਆ ਸੋਹਣਾ ਲੱਗਦਾ।
ਤੇ ਆਹ ਦੇਖੋ ਵੀਰੇ, ਕੈਂਠੇ ਤਿਆਰ ਕਰਾਏ ਨੇ ਸਪੈਸ਼ਲ।
ਅੱਛਾ,
ਹਾਂਜੀ, ਆਹ ਦੇਖੋ ਵੀਰੇ, ਇਹ ਸਾਰੇ 1 ਗ੍ਰਾਮ ਗੋਲਡ ਸਿਰਫ 10,500 ਰੇਟ ਹੈ ਵੀਰੇ ਇਹਦਾ, ਕਿਉਂਕਿ ਹੁਣ ਇਹ ਵੀ ਚੀਜ਼ਾਂ ਫੰਕਸ਼ਨ ਵੇਅਰ ਪੈਂਦੀਆਂ ਨੇ ਵੀਰੇ, ਦਿੱਲੀ ਤਾਂ ਪੈਂਦੀਆਂ ਨੇ।
ਲੈ ਹਾਂ, ਇਹ ਜੇ ਬਾਹੂਬਲੀ ਉਹਨਾਂ ਦੇ ਪਾਏ ਹੁੰਦੇ ਆ, ਪਾਉਂਦੇ ਆ ਕਾਲੇ ਸੂਟ ਦੇ ਨਾਲ ਯਾਰ, ਕੁੜਤੇ ਪਜਾਮੇ ਨਾਲ ਅਗਲਾ ਇਹ ਪਾ ਲੈਂਦਾ ਜਵਾਕ।
ਹਾਂ ਹਾਂਜੀ, ਬਿਲਕੁਲ ਬਿਲਕੁਲ, ਬਹੁਤ ਆਉਂਦੇ ਨੇ, ਅਸੀਂ ਬਾਹਰ ਬਹੁਤ ਭੇਜ ਚੁੱਕੇ ਹਾਂ ਵੀਰੇ ਇਹ।
NRI ਆਪਣੇ ਬਹੁਤ ਪਾਉਂਦੇ ਉਧਰ। ਨਹੀਂ ਪਾਉਂਦੇ ਆ ਉੱਥੇ
ਤੇ ਜਿਨ੍ਹਾਂ ਨੇ ਵੀ ਸ਼ਿਪਿੰਗ ਕਰਾਉਣੀ ਉਹ ਵੀ ਕਰਾ ਸਕਦੇ ਆਊਟ ਆਫ ਇੰਡੀਆ। ਆਹ ਦੇਖੋ ਵੀਰੇ ਨੱਤੀਆਂ, ਇਹ ਬਹੁਤ ਚੱਲਦੀਆਂ ਨੇ।
ਨੱਤੀਆਂ ਇਹ
ਹੁਣ ਇਹ ਗੋਲਡ 'ਚ ਬਣਾਉਣੀ ਆ 30-40 ਹਜ਼ਾਰ ਦੀਆਂ, ਇਹ 4000 ਰੁਪਏ ਦੀਆਂ ਵੀਰੇ।
4000 ਦੀਆਂ। ਇੱਕ ਇਹ ਆ ਵੀ ਜਦੋਂ ਫੋਨ ਕਾਲ ਕਰਕੇ ਵੈਰੀਫਾਈ ਕਰਕੇ, ਕਈ ਵਾਰੀ ਕੋਈ ਫੇਕ ਹੀ ਨਾ ਕੋਈ ਬਣਾਈ ਫਿਰਦਾ ਹੁੰਦਾ ਹੋਵੇ।
ਹਾਂਜੀ, ਫੇਕ ਬਿਲਕੁਲ, ਅਸੀਂ ਇਸੀ ਕਰਕੇ ਕਰਨੇ ਆ। ਤੁਸੀਂ ਆਨਲਾਈਨ ਨਾ ਮੰਗਾਉਣ ਦੇ ਚੱਕਰਾਂ 'ਚ ਸਾਡੇ ਤਿੰਨ ਸ਼ੋਰੂਮ ਹੈ ਜੀ, ਲੁਧਿਆਣੇ ਫੁਹਾਰਾ ਚੌਂਕ 'ਚ, ਮੋਹਾਲੀ ਫੇਜ਼ 3B2 'ਚ, ਤੇ ਨਿਊ ਦਿੱਲੀ 'ਚ ਵੀ ਆਪਾਂ ਹੁਣ ਨਵਾਂ ਖੋਲ੍ਹਤਾ ਲਾਜਪਤ ਨਗਰ 'ਚ। ਤੁਸੀਂ ਵਿਜ਼ਿਟ ਕਰਕੇ ਜਿਹੜਾ ਲਾਗੇ ਲੱਗਦਾ ਕਸਟਮਰ ਨੂੰ ਉੱਥੇ ਆ ਕੇ ਲੈ ਕੇ ਜਾਓ ਜੀ,
ਆ ਨੰਬਰ ਪਾਵਾਂਗੇ ਨਾ, ਫੋਨ ਕਰਕੇ ਪ੍ਰੋਪਰ ਜੇ ਨਾ ਸਮਝ ਲੱਗੇ ਤਾਂ ਐਡਰੈਸ ਲੈ ਲਿਓ ਜੀ।
ਐਡਰੈਸ ਮੰਗਾ ਸਕਦੇ ਵੀਰੇ। ਇਹ ਵੀ ਟਿੱਕੇ ਵਗੈਰਾ ਸਟਾਈਲ, ਇਹ ਜਿਵੇਂ ਆਪਣੇ ਹਿਮਾਚਲ ਸਾਈਡ ਵੀਰੇ ਬਹੁਤ ਚੱਲਦੀ ਹੈ ਜੀ ਨੱਥ, ਪਹਾੜੀ ਨੱਥ ਹੈ ਜੀ ਆਹ ਚੀਜ਼ਾਂ।
ਜੀ ਜੀ ਜੀ, ਆਹ ਦੇਖੋ ਪਹਾੜੀ ਹੈ ਨਾ। ਹਾਂ ਲੈ,
ਫਿਰ ਆਪਣੇ ਆ ਗਏ ਜੀ ਘੁੰਗਰੂ ਵਾਲੇ ਕੜੇ, ਆਹ ਦੇਖੋ,
ਹਾਂ ਲੈ, ਆ ਜਵਾਕਾਂ ਦੇ ਸੋਹਣੇ ਲੱਗਦੇ ਆਪਾਂ।
ਇਹ ਬਿਲਕੁਲ ਨਿਊਲੀ ਮੈਰਿਡ ਜਿਵੇਂ ਹੁੰਦੀਆਂ ਨੇ।
ਇਹ ਇੱਕ ਮੈਂ ਹੋਰ ਤੁਹਾਨੂੰ ਦਰਸ਼ਕਾਂ ਨੂੰ ਦੱਸ ਦਿਆਂ ਵੀ ਹਰੇਕ ਕਲਚਰ ਨਾਲ ਸੰਬੰਧਿਤ ਆ, ਕਿਸੇ ਦਾ ਸਿੱਖਾਂ ਦਾ ਉਸ ਹਿਸਾਬ ਦਾ ਵਾ, ਜੈਨ ਸਮਾਜ ਦਾ ਵੱਖਰਾ ਡਿਜ਼ਾਈਨ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ,
ਤੇ ਹਾਲਾਂਕਿ ਹੁਣ ਗੱਲਾਂ ਉਹ ਰਹਿ ਨਹੀਂ ਗਈਆਂ, ਸਾਂਝਾ ਹੀ ਹੋ ਗਿਆ ਸਾਰਾ।
ਨਹੀਂ ਸਾਂਝੇ ਹੋ ਗਏ।
ਪਰ ਜੇ ਫਿਰ ਵੀ ਲੱਗਦਾ ਹੁੰਦਾ ਨਾ ਯਾਰ ਸਾਡੇ ਜੈਨੀਆਂ 'ਚ ਐਂ ਪਾਉਂਦੇ ਆ ਤਾਂ ਉਸ ਤਰੀਕੇ ਦੇ ਲੈ ਸਕਦਾ, ਯਾਰ ਸਾਡੇ ਸਿੱਖਾਂ 'ਚ ਐਂ ਪਾਉਂਦੇ ਆ, ਹਿੰਦੂਆਂ 'ਚ ਐਂ ਪਾਉਂਦੇ ਆ।
ਹਾਂਜੀ, ਉਸ ਤਰੀਕੇ ਨਾਲ ਲੈ ਸਕਦੇ। ਅਸੀਂ ਵੀਰੇ ਐਕਚੁਅਲੀ ਹੋਲਸੇਲ ਕਰਨ ਕਰਕੇ ਨਾ ਸਾਰੇ ਸਟੇਟਾਂ ਦਾ ਡਿਜ਼ਾਈਨ ਆਪਾਂ ਰੱਖਦੇ ਹਾਂ, ਕਿਉਂਕਿ ਆਪਣੇ ਤੋਂ ਦੁਕਾਨਦਾਰ ਵੀ ਲੈਂਦੇ ਨੇ, ਆਪਾਂ ਇਹ jewelry ਮੈਨੂਫੈਕਚਰ ਕਰਦੇ ਹਾਂ।
ਮੈਂ ਤੁਹਾਡਾ ਯਾਰ ਪੁਰਾਣਾ 25-30 ਸਾਲ ਤਾਂ ਹੋ ਗਏ ਤੁਹਾਨੂੰ।
ਹਾਂਜੀ ਹਾਂਜੀ, 30 ਸਾਲ ਇਹ ਕੰਮ 'ਚ ਹੋ ਗਏ। ਫਿਰ ਉਸ ਤੋਂ ਬਾਅਦ ਵੀਰੇ ਆਹ ਨਵੀਆਂ ਪਾਇਲਾਂ ਨੇ ਹੁਣ ਝਾਂਜਰ।
ਇਹ ਅੱਛਾ ਝਾਂਜਰ, ਮੈਂ ਤਾਂ ਚੈਨ।
ਹਾਂਜੀ, ਨਹੀਂ ਨਹੀਂ, ਇਹ ਝਾਂਜਰ ਵਾਲੇ ਡਿਜ਼ਾਈਨ ਆ ਸਾਰੇ, ਡਾਇਮੰਡ ਦੀ ਝਾਂਜਰ।
ਵਾਹ, ਹਾਂ ਲੈ, ਉਹ ਚਾਂਦੀ ਦੇ ਵੀ ਭਾਂਡੇ ਹੁੰਦੇ ਇਹਨਾਂ ਕੋਲੇ।
ਹਾਂਜੀ, ਚਾਂਦੀ ਦੀ ਵੀ ਸਾਰੀ jewelry ਹੁੰਦੀ ਹੈ ਵੀਰੇ।
ਆ ਯਾਰ ਆਹ ਦੇਖ ਲੈ, ਆ ਲੈ
ਹਾਂਜੀ, ਆਹ ਸਾਰੇ ਵੀਰੇ ਦੁਬਈ ਦੇ, ਜਿਹਨੂੰ ਟਰਕਿਸ਼ ਕਹਿ ਦਿੰਦੇ, ਦੁਬਈ jewelry ਕਹਿ ਦਿੰਦੇ ਨੇ।
ਜੀ ਜੀ ਟਰਕੇ
ਹੁਣ ਆਹ ਸਾਰੇ 10 ਲੱਖ ਦਾ ਸੈੱਟ ਬਣਨਾ, ਇਹਦੇ ਵਿੱਚ ਤਿੰਨੇ ਸੈੱਟ 30-35 ਹਜ਼ਾਰ ਦੀ ਰੇਂਜ 'ਚ ਬਣ ਜਾਣੇ।
ਤੇ ਲੈ। ਆ ਯਾਰ ਕਿੱਡਾ ਸੋਹਣਾ ਰਾਣੀ ਪਦਮਾਵਤੀ ਤੇ ਜਿਵੇਂ ਪਾਇਆ ਹੁੰਦਾ।
ਸਭ ਤੋਂ ਵੀਰੇ ਦੇਖੋ, ਇਹ ਹੁਣ ਗੋਲਡ 'ਚ ਵੀਰੇ ਅੱਜ ਲੈਣ ਚੱਲ ਜੀ ਨਾ, ਤੇ ਇਹਦੇ ਮੋਤੀਆਂ ਦੇ ਪੈਸੇ ਦੇ ਰੇਟ 'ਚ ਸੈੱਟ ਆਇਆ ਨਾ ਪੂਰਾ, ਜਿੰਨੇ ਦੇ ਖਾਲੀ ਮੋਤੀ ਹੋਣਗੇ ਉਹਦੇ ਕੁੰਦਨ ਦੇ ਮੋਤੀ।
ਸਹੀ ਆ, ਹਾਂ ਸਹੀ ਆ, ਸੋਹਣਾ ਵੀ ਬਹੁਤ ਆ ਯਾਰ। ਲੈ
ਹਾਂਜੀ, ਇਹਦੀ ਵੀਰੇ ਫਿਨਿਸ਼ਿੰਗ ਨਾ ਸਾਡੇ ਚੈਲੰਜ ਹੁੰਦਾ, ਕੋਈ ਨਹੀਂ ਪਛਾਣਦਾ।
ਇਹ ਐਂਟੀਕ ਜਿਹਾ ਲੱਗਦਾ ਨਾ।
ਹਾਂਜੀ, ਐਂਟੀਕ ਕੁੰਦਨ ਵੀਰੇ ਸਾਡਾ ਨਾ ਇਹ ਵੀ ਹੈ ਕਿ ਕੋਈ ਨਹੀਂ ਕਹਿ ਸਕਦਾ, ਫਰੰਟ ਬੈਕ ਚਾਹੇ ਕੋਈ ਸੁਨਿਆਰਾ ਵੀ ਹੋਵੇ, ਜਿੰਨੇ ਦੇਰ ਅਗਲਾ ਕੱਟ ਕੇ ਜਾਂ ਰਗੜ ਕੇ ਨਹੀਂ ਦੇਖਦਾ।
ਅਸਲ 'ਚ ਸੋਨੇ ਵਾਲੇ ਤਾਂ ਬਣਾਉਂਦੇ ਆ ਇਹਨੂੰ, ਸੋਨੇ ਵਾਲੇ।
ਹਾਂਜੀ, ਸਾਰੇ ਕਾਰੀਗਰ ਆਪਣੇ ਉਹੀ ਨੇ ਜਿਹੜੇ ਗੋਲਡ ਦੀ jewelry ਬਣਾਉਂਦੇ ਸੀ।
ਇਹ ਤੋਂ ਬਿਨਾਂ ਗੋਲਡ, ਪਿਓਰ ਗੋਲਡ ਵੀ ਸਾਰਾ A to Z ਜੇ ਲੈਣਾ ਹੋਵੇ ਉਹ ਵੀ ਹੈਗਾ ਆਪਣੇ
ਹਾਂਜੀ, ਉਹ ਸਾਰੀ ਆਪਣੇ ਕੋਲ ਪਿਓਰ ਗੋਲਡ 22 ਕੈਰਟ ਹੋਲਮਾਰਕ ਦੀ jewelry ਵੀ ਰੈਡੀ ਹੈ ਵੀਰੇ।
ਜੀ। ਬਹੁਤ ਮਾਨਤਾ ਪ੍ਰਾਪਤ ਬੰਦੇ ਆ ਇਹ।
ਤੇ ਉਸ ਤੋਂ ਬਾਅਦ ਆਹ ਦੇਖੋ ਵੀਰੇ, ਲੇਡੀਜ਼ ਦੀਆਂ ਚੂੜੀਆਂ ਕੜੇ, ਹਰ ਤਰ੍ਹਾਂ ਦੇ ਡਿਜ਼ਾਈਨ।
ਆ ਲੈ, ਆਹ ਸਕੇਅਰ ਦੇ ਵਿੱਚ, ਆਹ ਸਕੇਅਰ ਦੇ ਵਿੱਚ ਬਾਈ
ਹਾਂਜੀ ਬਿਲਕੁਲ, ਜਿੰਨੇ ਵੀਰੇ ਗੋਲਡ ਚ ਆਉਂਦੇ ਨੇ। ਆਹ ਦੇਖੋ, ਇਹ ਸਾਰੇ ਹੈਂਡਮੇਡ ਬਣੇ ਹੋਏ ਆ, ਆਪਾਂ ਸੈਂਪਲ ਲਾਏ ਹੋਏ ਆ, ਸਾਰੇ ਸਾਈਜ਼, ਸਾਰਾ ਕੁਝ, ਸਾਰਾ ਟਾਈਮ ਰੈਡੀ ਆ।
ਲੈ, ਵਾਹ ਜੀ ਵਾਹ।
ਦੇਖੋ ਵੀਰੇ, ਮਸ਼ੀਨ ਡਬਲ ਜੋੜੀ
ਲੈ ਆ ਯਾਰ ਬੜੇ ਸੋਹਣੇ ਆ ਇਹ। ਆ ਲੈ, ਆ ਯਾਰ ਦੇਖੋ, ਲੈ ਡਿਜ਼ਾਈਨ ਦੇਖੋ ਪਹਿਲਾਂ, ਕਮਾਲ ਯਾਰ ਬਾਈ, ਵੈਰਾਈਟੀ ਤੇਰੀ ਬਹੁਤ ਕਮਾਲ ਆ।
ਵੀਰੇ। ਸਾਰੇ ਸਾਡੀ ਧਿਆਨ ਵੈਰਾਈਟੀ ਕਰਨੀ ਹੈ, ਸਰਵਿਸ ਕਰਨੀ ਹੈ।
ਚਲ ਇੱਕ ਨਾ ਕੰਮ ਨਾਲ ਤਾਂ ਕੰਮ ਰਹਿ ਗਿਆ, ਉਹ ਵੀ ਯਾਰ ਤੁਸੀਂ ਹਰੇਕ ਬੰਦੇ ਦੀ ਰੀਝ ਪੂਰੀ ਕਰਤੀ।
ਹਾਂਜੀ ਵੀਰੇ, ਹਾਂਜੀ ਵੀਰੇ, ਇਹਦੇ ਨਾਲ ਇਹ ਹੈ ਕਿ ਕੱਲ੍ਹ ਨੂੰ ਆਪਾਂ ਕਿਸੇ ਵੀ ਤਰ੍ਹਾਂ ਕੋਈ ਫੰਕਸ਼ਨ ਕਰਨਾ ਹੈ, ਇੱਕੋਦਮ ਅਰਜੈਂਟ 'ਚ ਕੋਈ ਫੰਕਸ਼ਨ ਆ ਗਿਆ ਤੇ ਆਪਾਂ 10-15 ਲੱਖ ਦਾ ਨਹੀਂ ਅਰੇਂਜਮੈਂਟ ਹੁੰਦਾ, ਬੰਦਾ ਇਹਨਾਂ ਇੱਕ ਵਾਰ ਡੰਗ ਸਾਰ ਲੈਂਦਾ ਜੀ।
ਇਹ ਪੁੰਨ ਵਾਲਾ ਕੰਮ ਵੀ ਆ। ਇਹਨੂੰ ਬਿਲਕੁਲ ਮਤਲਬ ਇਹ ਆ ਵੀ ਇਹ ਤੁਸੀਂ ਨਾ ਇਹ ਇੱਕ ਕਹਿ ਲਓ ਕਿ ਬਹੁਤਿਆਂ ਘਰਾਂ ਨੂੰ ਉਜੜੋਂ ਵੀ ਬਚਾ ਲੇ।
ਇਹ ਚੀਜ਼ ਹੈ। ਹਾਂਜੀ ਵੀਰੇ,
ਕਈ ਇੱਕ ਵਾਰ ਲਾਡੀਆਂ ਚੱਕ ਕੇ ਪਾ ਲੈਂਦਾ ਸੋਨੇ ਦਾ, ਉਹਨੂੰ ਕਰਨ ਦੀ ਲੋੜ ਨਹੀਂ।
ਬਿਲਕੁਲ ਵੀਰੇ। ਆਹ ਦੇਖੋ ਵੀਰੇ, ਇਹ ਮੰਗਲ ਸੂਤਰ ਨੇ, ਇਹ ਹੁਣ ਵਿਦ ਏਅਰਿੰਗ 10,500 ਦਾ ਪੂਰਾ ਸੈੱਟ ਹੈ।
ਦੇਖ ਲੈ, ਤੇ ਆ ਕੜੇ ਕਿੰਨੇ ਕੁ ਤੋਂ ਸਟਾਰਟ ਹੋ ਜਾਂਦੇ ਆ?
ਬਹੁਤ ਕੜੇ ਵੀਰੇ 9500 ਰੁਪਏ ਤੋਂ 1 ਗ੍ਰਾਮ ਵਾਲੇ।
95 ਤੋਂ ਸਟਾਰਟ ਹੋ ਜਾਂਦੇ ਆ, ਕੋਈ 11,000 ਦਾ, 12, ਉਹਦਾ weight ਦੇ ਹਿਸਾਬ ਨਾਲ। ਸੋਨਾ ਵੀ ਮਿਲਣਾ ਉੱਤੇ, ਸੋਨਾ ਵਾ ਮਤਲਬ ਗੋਲਡ।
ਹਾਂਜੀ, ਤਾਂ ਹੀ ਇਹਦੀ ਅੱਧੇ ਚ ਐਕਸਚੇਂਜ ਹੈ, ਕਿਉਂਕਿ ਇਹਦੀ ਗੋਲਡ। ਆਹ ਦੇਖੋ ਵੀਰੇ, ਜੜਾਊ ਚ। ਹੁਣ ਇਹ ਚੀਜ਼ਾਂ ਆਪਾਂ ਲੈਂਦੇ ਹਾਂ ਵੀਰੇ, ਜਦੋਂ ਤੁਸੀਂ ਸੋਨੇ ਚ ਬਣਵਾਉਂਦਾ ਵੀ ਹੈ ਨਾ ਕਸਟਮਰ, ਕੱਲ੍ਹ ਨੂੰ ਜਦੋਂ ਚੇਂਜ ਕਰਾਉਣ ਜਾਂਦਾ, ਵਿੱਚ ਮੋਤੀ ਜਦੋਂ ਲੈਣੇ ਆ ਉਦੋਂ ਵਿੱਚ ਜੋਖੇ ਜਾਣੇ ਆ, ਫਿਰ ਜਦੋਂ ਤੁਸੀਂ ਵੇਚਣੇ ਤੇ ਕੱਟੇ ਜਾਣੇ ਆ।
ਜੀ ਜੀ ਜੀ। ਹੂੰ ਹੂੰ
ਮਤਲਬ ਜੇ ਤੁਸੀਂ 5 ਲੱਖ ਇਨਵੈਸਟ ਕਰ ਵੀ ਦਿੱਤਾ ਤੇ ਲੱਖ ਰੁਪਏ ਦਾ ਨੁਕਸਾਨ ਤਾਂ ਪੱਕਾ ਹੈਗਾ ਹੀ ਹੈਗਾ।
ਬਣਵਾਈ ਤਾਂ ਕੀ ਹੁੰਦੀ ਆ ਜੀ।
ਗਈ ਗਈ ਹੈ। ਹਾਂਜੀ
ਬਹੁਤ ਵੈਰਾਈਟੀ ਪਈ ਆ ਵੀ ਇਹਨਾਂ ਕੋਲੇ। ਆਹ ਦੇਖੋ ਕਰਨ ਵਰਾਜ ਮਗਰਲੇ ਪਾਸੇ ਘੁਮਾ ਦੇ ਜੇ ਸ਼ੋਰੂਮ, ਤੁਹਾਨੂੰ ਪਤਾ ਲੱਗ ਜਾਊਗਾ ਕਿੱਡੀ ਗੱਲ ਆ ਇਹਨਾਂ ਦੀ। ਇਹ ਅਸਲ ਦੇ ਵਿੱਚ ਨਾ ਤੁਹਾਡੀ ਯਾਰ ਕਹਿ ਲਓ ਕਿ ਕ੍ਰੈਡੀਬਿਲਟੀ ਵੀ ਆਪਦੀ ਹਨਾ, ਤੁਹਾਡੀ ਜ਼ੁਬਾਨ ਕਲਾਮ।
ਹਾਂਜੀ। ਆ ਸਾਡਾ ਵੀਰੇ ਮੇਨ ਗੱਲ ਹੈ ਕਿ ਅਸੀਂ ਸਰਵਿਸ, ਆਫਟਰ ਸੇਲ ਸਰਵਿਸ ਤੇ ਧਿਆਨ ਪੂਰਾ ਰੱਖਦੇ ਆ। ਇਹ ਨਹੀਂ ਕਿ ਕਸਟਮਰ ਨੂੰ ਇੱਕ ਵਾਰ ਸਮਾਨ ਵੇਚਤਾ ਤੇ ਮੁੜ ਕੇ। ਆ ਦੇਖੋ ਵੀਰੇ, ਇਹ ਸਾਰੇ ਡਾਇਮੰਡ ਦੇ ਸੈੱਟ ਨੇ। ਹੁਣ ਇਹ ਸੈੱਟ ਜੇ ਆਪਾਂ ਬਣਵਾਉਂਦੇ ਹਾਂ ਅੱਜ ਗੋਲਡ ਜ਼ਿਆਦਾ ਸੋਲਿਡ ਟਾਈਪ ਲੱਗੇ ਹੋਏ ਨੇ, 5-6 ਲੱਖ ਦਾ ਬਣਨਾ, ਸਿਰਫ 12,500 ਰੁਪਏ ਦਾ। ਆ ਲਓ,
ਇੱਕ ਲੇਡੀਜ਼ ਵਾਲੀਆਂ ਸੂਈਆਂ ਜੀਆਂ ਵੀ ਆਉਂਦੀਆਂ ਵਾ, ਉਹ ਵੀ ਹੁੰਦੀਆਂ, ਉਹ ਵੀ ਟ੍ਰੈਂਡ ਜਿਹਾ ਚੱਲਿਆ।
ਸੂਈਆਂ ਵੀ ਹੈਗੀ। ਹਾਂਜੀ ਹਾਂਜੀ ਵੀਰੇ, ਸਾਰਾ ਕੁਝ, ਸਾਰਾ ਸਾਰਾ।
ਆਹ ਦੇਖੋ ਲੈ ਲੈ, ਐਂ ਲੱਗਦਾ ਨਾ ਇਹ ਹੀਰਿਆਂ ਵਾਲਾ ਹੁੰਦਾ।
ਆ ਦੇਖੋ ਵੀਰੇ ਸੈੱਟ ਵੀਰੇ, ਸਾਰੇ ਕੁਆਲਿਟੀ
ਮੈਂ ਤੁਹਾਨੂੰ ਦਰਸ਼ਕੋ ਗੱਲ ਦੱਸ ਦਿੰਦਾ, ਬਹੁਤ ਜ਼ਿਆਦਾ ਇੱਥੇ NRI ਆਉਂਦੇ ਆ।
ਵੀਰੇ। ਆ ਦੇਖੋ ਕੁਆਲਿਟੀ ਦੇਖੋ ਮੋਤੀ ਦੀ ਜਿਵੇਂ ਰੀਅਲ, 12,500 ਰੁਪਏ ਰੇਂਜ ਸੈੱਟ ਹੈ ਜੀ।
ਆਹ ਦੇ, ਆਹ ਲੈ
ਫਿਰ ਇਹਦੀ ਵੀ ਚੇਂਜ ਹੈਗੀ, ਐਕਸਚੇਂਜ।
ਸਾਡੇ ਜੀ ਪ੍ਰੋਪਰ ਤੁਹਾਨੂੰ ਬਿੱਲ ਮਿਲਣਾ ਹਨਾ।
ਵੈਰਾਈਟੀ ਇੱਕ ਵੀਡੀਓ 'ਚ ਆਪਾਂ ਕਵਰ ਨਹੀਂ ਕਰ ਸਕਦੇ, ਜੋ ਤੁਸੀਂ ਸੋਚਦੇ ਹੋ ਸੋਨੇ 'ਚ ਆਉਂਦਾ, ਚਾਹੇ ਆਪਣੀ ਪੰਜਾਬੀ ਟ੍ਰੈਡੀਸ਼ਨ jewelry ਹੈ, ਰਾਜਸਥਾਨੀ ਹੈ, ਹਿਮਾਚਲੀ, ਸਾਰਾ ਕੁਝ ਅਵੇਲੇਬਲ ਹੈ।
ਜਿਹੇ ਜਿਹੀ ਤੁਹਾਡੀ ਵੈਰਾਈਟੀ ਸੁਪਨੇ 'ਚ ਆ ਗਈ, ਇਹਨਾਂ ਨੂੰ ਦੱਸ ਦਿਓ, ਉਹ ਹੋਊਗੀ ਇਹਨਾਂ ਕੋਲ।
ਕਈ ਵਾਰ ਹੁੰਦੀ ਹੈ ਜੀ, ਕਸਟਮਰ ਆਉਂਦੇ ਆ ਡਿਜ਼ਾਈਨ ਲੈ ਕੇ ਫੋਨ 'ਚ ਕਿ ਵੀਰੇ ਇੱਦਾਂ ਦਾ ਬਣਵਾਉਣਾ, ਉਹ ਰੱਬ ਦੀ ਕਿਰਪਾ ਨਾਲ ਕਈ ਵਾਰ ਰੈਡੀ ਮਿਲ ਜਾਂਦਾ ਜੀ, ਕਿਉਂਕਿ ਡਿਜ਼ਾਈਨਿੰਗ ਤੇ ਧਿਆਨ ਬਹੁਤ ਹੈ।
ਹਾਂ ਜੀ। ਬਿਲਕੁਲ ਤਜਰਬਾ ਹੋ ਗਿਆ।
ਹਾਂਜੀ
ਹੁਣ ਇੰਨੇ ਰੋਜ਼ ਵੱਖਰੇ ਬੰਦੇ ਨੇ ਆਉਣਾ, ਥੋੜਾ ਤਜਰਬਾ ਹੋ ਗਿਆ।
ਹਾਂਜੀ ਬਿਲਕੁਲ।
ਤੇ ਦਰਸ਼ਕੋ, ਅਗਲੇ ਵਿਸ਼ੇ 'ਚ ਨਵਾਂ ਆਪਾਂ ਮੋਹਾਲੀ ਵੀ ਮਿਲਾਂਗੇ। ਮੋਹਾਲੀ ਵੀ 3B2?
Mohali 3B2, ਹਾਂਜੀ।
ਤੇ ਦਿੱਲੀ 'ਚ ਕਿਹੜਾ ਹੈ?
ਦਿੱਲੀ ਲਾਜਪਤ ਨਗਰ, ਸੈਂਟਰਲ ਮਾਰਕੀਟ।
ਤੇ ਨੇਮ ਸੇਮ ਹੀ anmol jewellery?
Anmol jewellery, ਹਾਂਜੀ।
ਹਾਂ, ਤੇ ਵੈਰੀਫਾਈ ਕਰਕੇ ਜਾਇਓ, ਕੋਸ਼ਿਸ਼ ਕਰਿਓ ਆਨਲਾਈਨ ਕਿਸੇ ਨੂੰ ਪਹਿਲਾਂ ਪੇਮੈਂਟ ਨਾ ਪਾਇਓ ਜਿੰਨਾ ਚਿਰ ਵੈਰੀਫਾਈ ਨਾ ਹੋਵੋ।
ਨਹੀਂ, ਆਨਲਾਈਨ ਨੰਬਰ ਲਿਖ ਲਓ, ਜੇ ਤੁਸੀਂ ਸਿਰਫ ਇੱਕੋ ਹੀ ਨੰਬਰ ਤੇ ਕੰਟੈਕਟ ਕਰਨਾ ਹੈ, 88725 33180।
ਜੀ ਜੀ, ਇਹ ਤੇ ਕਾਲ ਕਰ ਲਿਓ।
ਹਾਂਜੀ, thank you ਵੀਰੇ, ਮਿਹਰਬਾਨੀ, ਮਿਹਰਬਾਨੀ।
thank you ਵੀਰੇ ਮਨੀਸ਼ ਵੀਰੇ, ਧੰਨਵਾਦ ਤੁਸੀਂ ਸਮਾਂ ਦਿੱਤਾ। ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ।